ਕੋਈ ਇਹ ਤੇ ਰਾਜਨੀਤੀ ਕਰ ਰਿਹਾ, ਕੋਈ ਕੁਛ ਕਰ ਰਿਹਾ, ਪਰ ਇਹਦੇ ਵਿੱਚ ਸਭ ਤੋਂ ਵੱਡੀ ਗੱਲ ਇਹ ਹੈ ਕਿ ਜਿਹੜਾ ਸਿੱਖੀ ਦਾ ਫਲਸਫਾ ਹੈ ਕਿ ਜਿਹੜਾ ਵੀ ਇੱਥੇ ਗੁਰੂ ਘਰ ਦੇ ਵਿੱਚ ਕੋਈ ਵੀ ਆਉਂਦਾ, ਉਸ ਨੂੰ ਮਨਾਹੀ ਨਹੀਂ ਹੈਗੀ। ਕਹਿੰਦੇ ਚੜ੍ਹ ਕੇ ਆਏ ਨੂੰ ਤੇਗ ਤੇ ਨਿਵ ਕੇ ਆਏ ਨੂੰ ਦੇਗ, ਤੇ ਰਾਹੁਲ ਗਾਂਧੀ ਨੂੰ ਦੇਗ ਖਵਾਈ ਆ, ਤੁਸੀਂ ਸਾਰਿਆਂ ਨੇ ਰਿਕਾਰਡ ਕੀਤੀ ਹੈ। ਕੱਲ ਤੋਂ ਇੱਥੇ ਰਾਹੁਲ ਗਾਂਧੀ ਸੇਵਾ ਵਿੱਚ ਆ ਤੇ ਕਿਸੇ ਸਿੱਖ ਨੇ ਜਾਂ ਕਿਸੇ ਅਧਿਕਾਰੀ ਨੇ ਜਾਂ ਕਿਸੇ ਮੁਲਾਜ਼ਮ ਨੇ, ਕਿਸੇ ਨੇ ਵੀ ਉਹਨੂੰ ਇਹ ਗੱਲ ਨਹੀਂ ਕਹੀ ਕਿ ਤੂੰ ਕੌਣ ਹੈ। ਇੱਕ ਗੱਲ ਤਾਂ ਇਹ ਬਹੁਤ ਵੱਡੀ ਆ, ਸਿੱਖਾਂ ਨੂੰ ਸਾਡਾ ਅੱਜ ਦੇਸ਼ ਦੇ ਅੰਦਰ ਇੱਕ ਇੱਕ ਵਰਗ ਆ ਮੀਡੀਆ ਦਾ, ਜਿਹੜਾ ਉਹਨਾਂ ਨੂੰ ਕੱਟੜ ਕਹਿੰਦਾ ਵਾ, ਵਿਰੋਧੀ ਕਹਿੰਦਾ ਵਾ, ਕਦੇ ਵੱਖਵਾਦੀ ਕਹਿੰਦਾ ਵਾ। ਅੱਜ ਉਹਨਾਂ ਦੇ ਮੈਂ ਕਹਿ ਦੇਵਾਂ, ਮੇਰੀ ਗੱਲ ਦਾ ਗੁੱਸਾ ਨਾ ਕਰਿਓ ਤੁਸੀਂ ਮੀਡੀਆ ਨਾਲ, ਕਿ ਉਹਨਾਂ ਦੇ ਮੂੰਹ ਤੇ ਇਸ ਗੱਲ ਦੀ ਚਪੇੜ ਹੈ ਕਿ ਜਿਹੜਾ ਸਿੱਖ ਹੈ ਉਹ ਕੱਟੜ ਜਾਂ ਕਿਸੇ ਦਾ ਦੋਖੀ ਜਾਂ ਵਿਰੋਧੀ ਨਹੀਂ ਹੈਗਾ, ਸਿੱਖ ਨਿਰਭੈ ਆ। ਅੱਜ ਦੀ ਗੱਲ ਦਾ ਫਲਸਫਾ ਇਸ ਗੱਲ ਦਾ ਸਬੂਤ ਹੈ। ਦੂਜੀ ਗੱਲ ਜਿਹੜੀ ਹੁਣ ਤੁਸੀਂ ਗੱਲ ਕਰ ਰਹੇ ਹੋ, ਉਹ ਤੇ ਕੀ ਕਰਨੀ ਚਾਹੀਦੀ ਹੈ। ਦੇਖੋ, ਇੱਕ ਤਸਵੀਰ ਹੈ ਕਿ ਇੱਕ ਬੰਦਾ ਜਿਹੜਾ ਨਹਿਰੂ ਤੇ ਗਾਂਧੀ, ਜਿਨ੍ਹਾਂ ਨੇ ਦੇਸ਼ ਦੀ ਆਜ਼ਾਦੀ ਵੇਲੇ ਜਿਹੜਾ ਰੋਲ ਅਦਾ ਕੀਤਾ, ਗੱਲ ਲੰਬੀ ਕਰੂੰਗਾ ਉਹ ਬਹੁਤ ਲੰਬੀ ਹੋ ਜਾਏਗੀ, ਉਹਨਾਂ ਦੀ ਫੈਮਿਲੀ ਦਾ ਇੱਕ ਵਾਰਸ ਹੈ ਜਿਹਨੇ ਸਿੱਖਾਂ ਨਾਲ ਵਿਤਕਰੇ ਦੇ ਵਿੱਚ ਬਹੁਤ ਵੱਡਾ ਹਿੱਸਾ। ਤੇ ਇੱਥੇ ਜਦੋਂ ਦਰਬਾਰ ਸਾਹਿਬ ਮੱਥਾ ਟੇਕਣ ਆਉਂਦਾ ਤੇ ਉਹਦੇ ਸੱਜੇ ਹੱਥ ਅਕਾਲ ਤਖਤ ਸਾਹਿਬ ਪੂਰੀ ਬੁਲੰਦੀ ਤੇ ਖੜਾ, ਤੇ ਉਹਦੀ ਦਾਦੀ ਨੇ ਅਕਾਲ ਤਖਤ ਨੂੰ ਢਾਇਆ, ਪਰ ਉਹ ਫਿਰ ਵੀ ਉਦਾਂ ਹੀ ਖੜਾ। ਉਹ ਮੱਥਾ ਟੇਕਣ ਜਾਂਦਾ, ਛਬੀਲ ਲਾਉਣ ਤੇ ਜਾਂ ਸੇਵਾ ਕਰਦਾ, ਤੇ ਜਿਹੜੇ ਸਿੱਖ ਆ ਉਹਨੂੰ ਰੋਕਦੇ ਨਹੀਂ, ਪਰ ਉਹ ਉਸ ਫੈਮਿਲੀ ਦਾ ਵਾਰਸ ਹੈ ਜਿਸ ਫੈਮਿਲੀ ਨੇ ਦਿੱਲੀ ਦੇ ਅੰਦਰ ਕਤਲੇਆਮ ਕੀਤਾ। ਇਹ ਗੱਲ ਕਹਿ ਕੇ ਉਹਦਾ ਬਾਪ ਆ ਜਿਹੜਾ, ਦਾਦੀ ਨੇ ਅਕਾਲ ਤਖਤ ਢਾਇਆ, ਉਹਦੇ ਬਾਪ ਨੇ ਇਹ ਗੱਲ ਕਹੀ ਕਿ ਜਦੋਂ ਜਬ ਬੜਾ ਦਰਖਤ ਗਿਰਤਾ ਹੈ ਤਾਂ ਧਰਤੀ ਹਿਲਤੀ ਹੈ। ਉਹਨੇ ਇਸ ਗੱਲ ਦੀ ਜਸਟੀਫਿਕੇਸ਼ਨ ਕੀਤੀ, ਇਸ ਲੋਕਤੰਤਰ ਦੇ ਨਾਮ ਦੇ ਉੱਤੇ ਇੱਕ ਧੱਬਾ ਵਾ ਜਿਹੜਾ ਨਹੀਂ ਧੋਤਾ ਜਾ ਸਕਦਾ। ਉਹਨੇ ਕਿਹਾ ਕਿ ਇਹ ਜਿਹੜੇ ਲੋਕ ਇਸ ਕਰਕੇ ਅਸੀਂ ਮਾਰੇ ਆ, ਸਾਡੀ ਪਾਰਟੀ ਨੇ ਮਾਰੇ ਆ, ਅਸੀਂ ਇਸ ਗੱਲ ਲਈ ਮਿੱਥ ਕੇ ਮਾਰੇ ਆ ਕਿ ਇਹਨਾਂ ਨੇ ਸਾਡੀ ਮਾਂ ਮਾਰੀ ਸੀ। ਇਹ ਗੱਲ ਕਰਕੇ ਇਹ ਕਤਲੇਆਮ ਹੋਇਆ, ਉਹ ਲਹੂ ਅੱਜ ਤੱਕ ਵੀ ਸੁੱਕਿਆ ਨਹੀਂ ਹੈਗਾ। ਇਹ ਗੱਲਾਂ ਜੁੜੀਆਂ ਰਹਿਣਗੀਆਂ। ਚਾਲੀ ਸਾਲ ਤੋਂ ਜ਼ਖਮ ਅੱਲਾ ਵਾ, ਮੱਲਮ ਨਹੀਂ ਹੈਗੀ।
ਰਾਹੁਲ ਗਾਂਧੀ ਇੱਥੇ ਆਇਆ, ਗੁਰਦੁਆਰੇ ਆਇਆ, ਗੁਰਦੁਆਰੇ ਕੀ ਨੀਅਤ ਲੈ ਕੇ ਆਇਆ ਹੋਊਗਾ, ਗੁਰੂ ਨੇ ਉਹੋ ਜਿਹਾ ਉਹਨੂੰ ਫਲ ਦੇ ਦੇਣਾ। ਪਰ ਅੱਜ ਇੱਥੇ ਸਵਾਲ ਕਰ ਰਹੇ ਨੇ, ਤੁਸੀਂ ਕਰ ਰਹੇ ਹੋ, ਕੀ ਉਹ ਰਾਜਨੀਤਿਕ ਤੌਰ ਤੇ ਆਇਆ? ਕੀ ਉਹ ਪਸ਼ਚਾਤਾਪ ਕਰਨ ਆਇਆ? ਰਾਜਨੀਤੀ ਕਰਨ ਵਾਲਾ ਇਹਨੂੰ ਇੱਥੇ ਕੋਈ ਥਾਂ ਨਹੀਂ ਹੈਗੀ, ਕਿਉਂਕਿ ਗੁਰੂ ਦਾ ਘਰ ਹੈ। ਜੇ ਪਸ਼ਚਾਤਾਪ ਦੀ ਗੱਲ ਕਰਦੇ ਹੋ ਤੇ ਕਿਹੜਾ ਪਸ਼ਚਾਤਾਪ ਆ, ਦਿਖਾਈ ਨਹੀਂ ਦਿੱਤਾ। ਸੇਵਾ ਕੀਤੀ ਆ, ਠੀਕ ਹੈ, ਜਾਇਜ਼ ਆ, ਅਸੀਂ ਗੱਲ ਕਰਦੇ ਹਾਂ ਕਿ ਆਪਦੇ ਸਿਧਾਂਤ ਦੇ ਮੁਤਾਬਕ ਉਹਨੂੰ ਕੋਆਪਰੇਟ ਪੂਰਾ ਕੀਤਾ ਗਿਆ, ਕਿਸੇ ਨੇ ਨਹੀਂ ਉਹ ਕਹੀ, ਹਜ਼ਾਰਾਂ ਲੋਕ ਇੱਥੇ, ਲੱਖਾਂ ਲੋਕ ਇੱਥੇ ਆਉਂਦੇ ਆ, ਪਰ ਕੀ ਪਸ਼ਚਾਤਾਪ ਇਸ ਗੱਲ ਨੂੰ ਮੰਨਿਆ ਜਾ ਸਕਦਾ ਕਿ ਅਕਾਲ ਤਖਤ ਨੂੰ ਢਾਇਆ ਤੇ ਟੈਂਕ ਤੋਪ ਇਸ ਧਰਤੀ ਤੇ ਆਏ ਤੇ ਕਿੰਨੇ ਫੌਜੀ ਦੇ ਬੂਟਾਂ ਨੇ ਇਸ ਧਰਤੀ ਨੂੰ ਜਿਹੜਾ ਕੀ ਆ ਇਹਦੀ ਪਵਿੱਤਰਤਾ ਭੰਗ ਕੀਤੀ। ਸਿੱਖ ਬੁਨਿਆਦੀ ਤੌਰ ਤੇ ਆਪਦੀ ਜਾਨ ਦੇ ਦਿੰਦਾ, ਪਰ ਆਪਦੇ ਗੁਰੂ ਧਾਮਾਂ ਵਾਸਤੇ ਕਿਤੇ ਵੀ ਬਰਦਾਸ਼ਤ ਨਹੀਂ ਕਰਦਾ ਤੇ ਇਸ ਗੱਲ ਨੂੰ ਭੁੱਲਦਾ ਨਹੀਂ। ਇੱਕ ਇਹ ਗੱਲ ਆ, ਕੀ ਉਹਦੇ ਲਈ ਕੋਈ ਪਸ਼ਚਾਤਾਪ ਦੇਖਿਆ ਉਹਨੇ? ਅਕਾਲ ਤਖਤ ਨੂੰ ਦੇਖ ਲਿਆ ਹੋਊਗਾ ਉਹਨੇ, ਸ਼ਾਇਦ ਆਪਣੇ ਤਿਰਛੀ ਅੱਖ ਨਾਲ ਵੇਖਿਆ ਹੋਵੇ, ਜਦੋਂ ਉਹਨੂੰ ਦਿਸਦਾ ਹੈ ਕਿ ਇਹ ਜਿਹਨੂੰ ਢਾਇਆ ਸੀ ਅਸੀਂ, ਇਹ ਪੂਰਾ ਉਵੇਂ ਹੀ ਫੇਰ ਬੁਲੰਦ ਹੈ। ਪਰ ਇਸ ਗੱਲ ਦਾ ਪਸ਼ਚਾਤਾਪ, ਆਪਣੀ ਦਾਦੀ ਦੇ ਕੀਤੇ ਕਰਮ ਦਾ ਪਸ਼ਚਾਤਾਪ ਨਹੀਂ ਕੀਤਾ। ਉਸ ਤੋਂ ਬਾਅਦ ਦਿੱਲੀ ਦੇ ਅੰਦਰ ਜੋ ਕੁਝ ਵਾਪਰਿਆ, ਕੀ ਕਦੇ ਰਾਹੁਲ ਰਾਜੀਵ ਰਾਹੁਲ ਗਾਂਧੀ ਨੇ ਸੋਚਿਆ ਜਿਹੜੀ ਦਿੱਲੀ ਦੇ ਅੰਦਰ ਵਿਧਵਾਵਾਂ ਦੀ ਬਸਤੀ ਆ, ਉਹਨਾਂ ਦੇ ਦੁੱਖ ਨੂੰ ਕਦੇ ਸੁਣਿਆ? ਜਿਨ੍ਹਾਂ ਦੇ ਚਲੇ ਗਏ ਪਰਿਵਾਰਾਂ ਦੇ ਪਰਿਵਾਰ ਚਲੇ ਗਏ, ਜਿਨ੍ਹਾਂ ਦੇ ਗਲਾਂ 'ਚ ਟਾਇਰ ਪਾ ਕੇ ਹਾ ਜਿਹੜਾ ਜਲਾਇਆ ਤੇ ਉਹਨਾਂ ਨੂੰ ਉਹ ਕਹਿੰਦੇ ਸੀ ਇਹ ਡਾਂਸ ਕਰਦਾ ਸਿੱਖ, ਉਹ ਅੱਜ ਵੀ ਜ਼ਖਮ ਉਸੇ ਤਰ੍ਹਾਂ ਨੇ। ਪਰ ਉਹਦੇ ਲਈ ਕੋਈ ਮਾਫੀ ਮਾਫੀ ਨਹੀਂ ਛੱਡਦਾ, ਮੈਂ ਪਸ਼ਚਾਤਾਪ ਦੀ ਗੱਲ ਕਰਦਾ। ਕੀ ਰਾਹੁਲ ਗਾਂਧੀ ਕਾਂਗਰਸ ਪਾਰਟੀ ਦਾ ਪ੍ਰਧਾਨ ਰਿਹਾ, ਅੱਜ ਨਹੀਂ ਪ੍ਰਧਾਨ ਤਾਂ ਵੀ ਪ੍ਰਧਾਨ ਹੈ, ਕੀ ਉਹਨੇ ਕਦੇ ਕਿਹਾ ਕਿ ਟਾਈਟਲਰ ਮੇਰੀ ਨਾਲ ਦੀ ਕੁਰਸੀ ਤੇ ਬੈਠਾ ਜਿਹੜਾ ਸਿੱਖਾਂ ਦਾ ਕਾਤਲ ਹੈ? ਕੀ ਉਹਨੇ ਕਿਹਾ ਕਿ ਜਿਹੜੇ ਅਜੇ ਮਾਕਨ ਹੋਣੀ ਆ, ਇਹ ਜਿਹੜੇ ਸਿੱਖਾਂ ਦੇ ਕਾਤਲ ਆ, ਇਹ ਤੇ ਮੇਰੇ ਸਾਥੀ ਨੇ? ਇਹ ਗੱਲ ਦਾ ਸਵਾਲ ਦਾ ਜਵਾਬ ਉਹ ਨਹੀਂ ਦੇਗਾ। ਆਇਆ, ਸਾਨੂੰ ਕੋਈ ਇਤਰਾਜ਼ ਨਹੀਂ। ਮੈਂ ਤੁਹਾਨੂੰ ਗੱਲ ਦੱਸਣੀ ਚਾਹੁੰਦਾ ਕਿੱਡਾ ਵੱਡਾ ਇੱਕ ਫੈਕਟਰ ਹੈ ਇਸ ਗੱਲ ਦੇ ਅੰਦਰ। ਰਾਜੀਵ ਗਾਂਧੀ ਨੂੰ ਮਾਰਨ ਵਾਲੇ ਲੋਕਾਂ ਚੋਂ ਨਲਨੀ ਨਾਂ ਦੀ ਇੱਕ ਔਰਤ ਹੈ, ਜਿਹਨੂੰ ਫਾਂਸੀ ਹੋਈ ਸੀ, ਬਾਅਦ ਚ ਉਹਨੂੰ ਉਮਰ ਕੈਦ ਹੋਈ। ਉਹਨੂੰ ਮਿਲਣ ਵਾਸਤੇ ਇਸ ਰਾਹੁਲ ਗਾਂਧੀ ਦੀ ਭੈਣ ਪ੍ਰਿਯੰਕਾ ਜੇਲ੍ਹ ਵਿੱਚ ਜਾਂਦੀ ਹੈ। ਇੱਕ ਤਸਵੀਰ ਛਾਇਆ ਕੀਤੀ ਜਾਂਦੀ ਹੈ ਕਿ ਉਹਦੇ ਨਾਲ ਗੱਲ ਕਰਨ ਗਈ, ਕਿਉਂਕਿ ਉਹਨਾਂ ਨੇ ਉਹਦਾ ਬਾਪ ਮਾਰਿਆ ਸੀ। ਤੇ ਸਿੱਖਾਂ ਨੂੰ ਮਾਰਨ ਦਾ ਜੇ ਸਾਡੇ ਮਨ 'ਚ ਪਸ਼ਚਾਤਾਪ ਹੀ ਹੈ ਨਹੀਂ, ਜਿਹਨੇ ਉਹਦੇ ਬਾਪ ਨੂੰ ਮਾਰਿਆ ਉਹਨੂੰ ਤਾਂ ਮਿਲਣ ਚਲੇ ਗਏ।
ਪਰ ਕਦੇ ਵੀ ਵਿਧਵਾਵਾਂ ਦੀ ਬਸਤੀ ਵਿੱਚ ਜਾਣ ਦੀ ਜੁਰਤ ਨਹੀਂ ਕੀਤੀ। ਮਤਲਬ ਕਿ ਇਹ ਸਿੱਖ ਨੇ, ਇਹਨਾਂ ਦੀ ਗਿਣਤੀ ਦੋ ਪਰਸੈਂਟ ਹੈ। ਉਹ ਨਲਿਨੀ ਜਿਹੜੀ ਸੀ ਉਹ ਹਿੰਦੂ ਸੀ, ਇਸ ਕਰਕੇ ਉਹਦੇ ਨਾਲ ਉਹਨੇ ਆਪਦੀ ਭਾਵਨਾ ਜੋੜੀ ਆ ਕਿ ਇਹ ਲੋਕ ਜਿਹੜੇ ਆ ਇਹਨਾਂ ਨੂੰ ਅਸੀਂ ਆਪਣੇ ਨਾਲ ਜੋੜੀਏ। ਕਿੱਡੀ ਵੱਡੀ ਰਾਜਨੀਤੀ ਹੈ। ਮੈਂ ਫਿਰ ਕਹਿਣਾ, ਦਰਬਾਰ ਸਾਹਿਬ ਆਏ ਲਈ ਰਾਜਨੀਤੀ ਨਹੀਂ ਕਹਾਂਗਾ, ਪਰ ਆ ਕੇ ਜਿਹੜਾ ਕੁਝ ਨਹੀਂ ਕਿਹਾ ਉਹਦੇ ਉਹਨੂੰ ਮੈਂ ਰਾਜਨੀਤੀ ਕਹਾਂਗਾ। ਉਹਦਾ ਜਵਾਬ ਚਾਹੀਦਾ। ਸਿੱਖ ਮੰਗਦੇ ਆ, ਸਿੱਖ ਕਦੇ ਭੁੱਲਦੇ ਨਹੀਂ, ਚੰਗੀ ਕੀਤੀ ਵੀ ਨਹੀਂ ਭੁੱਲਦੇ ਤੇ ਮਾੜੀ ਕੀਤੀ ਵੀ ਨਹੀਂ ਭੁੱਲਦੇ। ਪਰ ਉਹ ਇੱਥੇ ਆਇਆ, ਜੋ ਮਰਜ਼ਾਦਾ ਮੁਤਾਬਕ ਸਿੱਖੀ ਦੀ ਵੱਡੀ ਗੱਲ ਹੈ ਇਹ ਕਿ ਉਸੇ ਅਕਾਲ ਤਖਤ ਨੂੰ ਢਾਉਣ ਵਾਲਾ ਜਿਹਦੀ ਦਾਦੀ ਨੇ ਢਾਇਆ ਹੋਵੇ, ਉਹਦੇ ਸਾਹਮਣੇ ਸੰਗਤਾਂ ਨੇ ਉਹਨੂੰ ਕਿਸੇ ਵੀ ਤਰ੍ਹਾਂ ਦੀ ਉਹਨੇ ਸੇਵਾ ਵੀ ਕੀਤੀ, ਸਭ ਕੁਝ ਕੀਤਾ। ਉਹਦੇ ਮਨ ਦੀ ਭਾਵਨਾ ਕਿਹੋ ਜਿਹੀ ਆ ਕਿਹੋ ਜਿਹੀ ਨਹੀਂ, ਮੈਂ ਤਾਂ ਉਹਦੇ ਅੰਦਰ ਵੜ ਕੇ ਨਹੀਂ ਦੇਖਿਆ। ਜੋ ਦਿਖਾਈ ਦੇ ਰਿਹਾ ਉਹ ਚੰਗਾ, ਪਰ ਜਿਹੜੇ ਸਵਾਲ ਆ ਇਹਨਾਂ ਸਵਾਲਾਂ ਦੇ ਜਵਾਬ ਦਿੱਤੇ ਤੋਂ ਬਗੈਰ ਨਾ ਇਹ ਪਸ਼ਚਾਤਾਪ ਹੋ ਸਕਦਾ, ਨਾ ਕੋਈ ਸਿੱਖਾਂ ਦੀਆਂ ਭਾਵਨਾਵਾਂ ਨੂੰ ਕੋਈ ਆਹਤ ਦਿੱਤੀ ਜਾ ਸਕਦੀ ਆ। ਦੋ ਦਿਨ ਦੇ ਟੀਵੀ ਚੈਨਲਾਂ ਤੇ ਫੋਟੋਆਂ ਜ਼ਰੂਰ ਆਉਣਗੀਆਂ, ਅਖਬਾਰਾਂ 'ਚ ਫੋਟੋਆਂ ਜ਼ਰੂਰ ਛਪਣਗੀਆਂ। ਸੋ ਮੈਂ ਅਖੀਰ ਤੇ ਫਿਰ ਇਹ ਕਹਿਣਾ ਕਿ ਸਿੱਖਾਂ ਨੇ ਅੱਜ ਇਹ ਸਾਬਤ ਕਰ ਦਿੱਤਾ ਕਿ ਸਿੱਖ ਨਿਰਭੈ ਨੇ, ਨਿਰਵੈਰ ਨੇ। ਗੁਰੂ ਘਰ ਦੇ ਵਿੱਚ ਜੋ ਮਰਜ਼ਾਦਾ ਵਾ, ਕੋਈ ਵੀ ਇੱਥੇ ਆਉਂਦਾ ਉਹ ਸਾਡੇ ਲਈ ਜਿਵੇਂ ਕਹਿੰਦੇ ਹੁੰਦੇ ਆ ਉਹਨੂੰ ਜਗ੍ਹਾ ਦਿੱਤੀ ਜਾਂਦੀ ਆ। ਸੋ ਭਾਵੇਂ ਕਿ ਅੱਜ ਵੀ ਮੈਂ ਦੇਖਿਆ ਕਿ ਲੰਗਰ ਦੇ ਵਿੱਚ ਸੰਗਤ ਜਿਹੜੇ ਸੇਵਾਦਾਰ ਸੀ, ਕਿਉਂਕਿ ਸਿਕਿਉਰਿਟੀ ਆ, ਹਾਈ ਪਾਵਰ ਸਿਕਿਉਰਿਟੀ ਆ, ਉਹਨਾਂ ਨੇ ਉਹਨਾਂ ਨੂੰ ਧੱਕੇ ਵੀ ਮਾਰੇ ਹੋਣਗੇ, ਕੁਝ ਵੀ ਕੀਤਾ, ਪਰ ਕਿਸੇ ਨੇ ਕੋਈ ਰਿਐਕਸ਼ਨ ਨਹੀਂ ਕੀਤਾ। ਸੋ ਅੱਜ ਦੇ ਮੀਡੀਆ ਨੂੰ ਅਸੀਂ ਬੇਨਤੀ ਕਰਾਂਗੇ ਕਿ ਸਿੱਖਾਂ ਦੀ ਇਸ ਅਕਸ ਨੂੰ ਜ਼ਰੂਰ ਉਭਾਰਿਆ ਜਾਵੇ ਕਿ ਸਿੱਖ ਜਿਹੜੇ ਆ ਉਹ ਆਪਣੀਆਂ ਇੱਕ ਮਰਜ਼ਾਦਾ 'ਚ ਰਹਿੰਦੇ ਆ ਜੋ ਗੁਰੂ ਸਾਹਿਬ ਨੇ ਦਿੱਤੀ ਹੈ।
ਮਾਫੀ ਮੰਗਣੀ ਚਾਹੀਦੀ ਜੀ?
ਮੈਂ ਜਿੰਨਾ ਕੁਝ ਕਹਿਤਾ ਇਹਦੇ ਵਿੱਚ ਸਾਰਾ ਕੁਝ ਹੀ ਆ ਗਿਆ।